ਤਾਂ ਤੂੰ ਬਾਹਲਾ ਕਮਲ ਮਾਰਿਆ।
ਉਹ ਗੋਲੀ ਮੇਰੀ ਖਾਧੀ ਹੋਈ ਸੀ, ਨਹੀਂ ਬਲੱਡ ਵਧਿਆ ਹੋਇਆ ਸੀ ਮੇਰਾ ਕੱਲ, ਨਹੀਂ ਪਤਾ ਲੱਗਾ।
ਹੋਰ ਉਹਨਾਂ ਨੂੰ ਵੀ ਪਰੇਸ਼ਾਨ ਵਿਚਾਰੇ ਬਹੁਤ ਹੋਏ ਉਹ ਵੀ।
ਕੀ ਹੈ?
ਉਹ ਬੋਲੀ ਗਈ ਤੂੰ ਕੱਲ ਬਹੁਤ ਬੋਲੀ ਤੂੰ।
ਕੌਣ? ਤੇ ਫਿਰ ਮੈਂ ਮੈਂ ਮੇਰਾ ਬਲੱਡ ਵਧਿਆ ਹੋਇਆ ਸੀ, ਤੈਨੂੰ ਪਤਾ ਤਾਂ ਹੈ, ਮੇਰਾ ਨਹੀਂ ਪਤਾ। ਅੱਗੇ ਮੈਂ ਤੈਨੂੰ ਇੰਨਾ ਬੋਲਦੀ ਆ?
ਮੈਨੂੰ ਨਹੀਂ, ਉਹਨਾਂ ਨੂੰ ਵੀ ਬੋਲਦੀ ਸੀ।
ਉਹਨਾਂ ਨੇ ਬੋਲਿਆ, ਉਹਨਾਂ ਨੂੰ ਤਾਂ ਮੈਂ ਆਪਦੇ ਧੀਆਂ ਪੁੱਤ ਹੈਗੇ
ਨਹੀਂ, ਉਹ ਤਾਂ ਚੱਲ ਠੀਕ ਆ, ਮੰਨਦੇ ਆ।
ਕਹਿੰਦੇ ਕੀ ਪੂਰੇ ਹੋ।
ਉਹ ਤਾਂ ਚੱਲ ਠੀਕ ਆ, ਮੰਨਦੇ ਕਹਿੰਦੇ ਆ। ਉਹ ਤਾਂ ਠੀਕ ਆ ਕਿ ਕਹਿੰਦੇ ਆ ਤੇ ਪਰ ਮਾੜਾ ਜਿਹਾ ਨਾ ਆਪਦੇ ਤੇ ਰੱਖੀਦਾ ਹੁੰਦਾ ਉਹ।
ਹਾਂ ਹਾਂ, ਤੇ ਫਿਰ ਮੇਰਾ ਤੈਨੂੰ ਪਤਾ ਮੇਰੇ ਸਿਰ ਦੁਖੀ ਜਾਂਦਾ ਸੀ।
ਹਾਂ।
ਅੱਜ ਰਾਤ ਨੂੰ ਤੂੰ ਨਾ ਮੰਨਿਆ, ਮੈਂ ਇੱਕ ਮਿੰਟ ਨਹੀਂ ਸੁੱਤੀ। ਸਾਰੀ ਰਾਤ ਮੇਰਾ ਛਾਤੀ ਜਿਹੜੀ ਹੈ ਨਾ, ਸਾਹ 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 ਉਲਟ ਗਿਆ ਤੇ ਸਾਰੀ ਰਾਤ ਰੋਂਦੀ ਰੋਂਦੀ ਦੀ ਕੱਟੀ ਹੈ। ਇੱਕ ਮਿੰਟ ਨਹੀਂ ਆਵੇ, ਅੱਖਾਂ ਮੇਰੀਆਂ ਸੁੱਜੀਆਂ ਪਈਆਂ। ਮੈਨੂੰ ਇਹ ਦੁੱਖ ਦਿੰਦੇ ਤਾਂ ਮੈਂ ਇਹਨਾਂ ਨੂੰ ਲੜਨੀ ਆ। ਭਾਰ ਸਾਂਭ ਕੇ ਮੈਨੂੰ ਆਹ ਸੁੱਖ ਮਿਲਿਆ
ਫਿਰ ਉਹ ਕਿੰਨੇ ਵਜੇ ਗਏ?
ਹੈ।
ਕਿੰਨੇ ਵਜੇ ਗਏ?
ਕੌਣ?
ਉਹ
ਉਹ ਤਾਂ ਉਦੋਂ ਹੀ ਗਈ ਸੀ, ਬਸ ਚੌਲ ਖਾਧੇ ਆ। ਤੂੰ ਤੂੰ ਖਾ ਕੇ ਨਹੀਂ ਗਈ ਚੌਲ? ਹੋਰ ਕੀ ਖਾ ਕੇ ਗਈ?
ਕੁਛ ਵੀ ਨਹੀਂ।
ਰੋਟੀ ਨਹੀਂ ਖਾ ਕੇ ਗਈ?
ਉਹ
ਤੈਨੂੰ ਮੋੜਿਆ ਤਾਂ ਸੀਗਾ ਉਹਨਾਂ ਨੇ।
ਕਿਹਨੇ?
ਕਿਉਂਕਿ ਜਦੋਂ ਕਸਤੂਰੀ ਨੂੰ ਸਾਹਮਣੇ ਆਵਾਜ਼ ਮਾਰੀ, ਮੈਂ ਕਿਹਾ ਖਾ ਕੇ ਜਾ ਰੋਟੀ, ਤੂੰ ਆਖੇ ਨੀ ਲੱਗੀ।
ਖਾ ਲਏ ਸੀਗੇ।
ਮੈਨੂੰ ਖਵਾਉਣਾ
ਮੈਂ ਕਿਹਾ ਸੀ ਤੂੰ ਖਾ ਲਾ ਪਹਿਲਾਂ, ਮੈਂ ਖਾ ਲੂੰਗੀ। ਤੂੰ ਜਿੱਦ ਕਰਦੀ ਸੀ।
ਜੇ ਕਰਦੇ ਸੀ, ਤੂੰ ਆ ਮੈਂ ਨਹੀਂ ਖਾਣੀ, ਤੂੰ ਖਾ, ਤੂੰ ਆ ਮੈਂ ਨਹੀਂ ਖਾਣੀ, ਤੂੰ ਖਾ ਲੈ। ਮੈਂ ਕਿਹਾ ਫਿਰ ਰੱਖ ਦੇ, ਲੈ ਜਾ ਰੋਟੀ ਆਪਦੀ, ਮੈਂ ਨਹੀਂ ਖਾਂਦੀ ਜੇ ਤੂੰ ਨਹੀਂ ਖਾਣੀ ਤਾਂ।
ਅੱਛਾ, ਤੈਨੂੰ ਆਹ ਤਾਂ ਯਾਦ ਆ, ਨਾਲੇ ਕਹਿੰਦੀ ਮੈਨੂੰ ਯਾਦ ਨਹੀਂ ਕੁਛ।
ਮੈਂ ਕਦੋਂ ਆਖਿਆ ਇਹ ਪ੍ਰੀਤ ਨੂੰ ਮੈਂ ਰੱਖਣਾ, ਤੈਨੂੰ ਹਟਾਉਣਾ?
ਮੈਂ ਕਦੋਂ ਕਿਹਾ? ਆਏ ਨਹੀਂ, ਮੈਂ ਤੈਨੂੰ ਇਵੇਂ ਕਿਹਾ ਕਿ ਉਹਨੇ ਦਿਨ ਕਰ ਦੂ।
ਆਹੋ।
ਮੈਂ ਐ ਨਹੀਂ ਕਿਹਾ ਕਿ ਉਹਨੂੰ ਰੱਖਣ।
ਹੈਂ?
ਮੈਂ ਕਿਹਾ ਤੇਰਾ ਕਰ ਦੂ ਉਹਨੇ ਦਿਨ, ਐਂ ਕਿਹਾ।
ਕੀ
ਮੈਂ ਤੈਨੂੰ ਐਂ ਕਿਹਾ ਕਿ ਉਹਨੇ ਦਿਨ ਕਰ ਦੂਗੀ।
ਕਰ ਦੂੰ? ਉਹਦਾ ਤਾਂ ਮੋਢਾ ਦੁਖਦਾ, ਬਿਮਾਰ ਹੋ ਪਈ ਹੈ ਤੇ ਮੈਨੂੰ ਕੀ ਕਰ ਦੂਗੀ?
ਹਾਂ ਜੇ।
ਉਹ ਤਾਂ ਅੰਮ੍ਰਿਤਸਰ ਤੁਰੀ ਫਿਰਦੀ ਹੈ।
ਫਿਰ ਮਗਰੋਂ ਤੇਰੀ ਕਲਾਸ ਲੱਗੀ ਨਹੀਂ?
ਹੂੰ
ਮਗਰੋਂ ਤੇਰੀ ਕਲਾਸ ਲੱਗੀ ਨਹੀਂ ਤੇਰੀ?
ਕੀ ਨਾ, ਮੇਰੇ ਤਾਂ ਆਪਦੇ ਸਿਰ ਦੁਖੀ ਜਾਂਦਾ ਸੀ। ਆਈ ਸੀਗੀ ਮੇਰੇ ਕੋਲ, ਮੈਂ ਨਿਕਲ ਜਾ ਮੇਰੇ ਕਮਰੇ 'ਚ ਬਾਹਰ ਹੋ ਜਾ। ਫੇਰ ਤੂੰ ਕਿਉਂ ਗੁੱਸਾ ਕਰਨੀ? ਮੈਂ ਇਹਨੂੰ ਹੀ ਕੱਢਿਆ ਬਾਹਰ। ਮੈਂ ਕਿਹਾ ਮੇਰੇ ਕਮਰੇ 'ਚ ਨਾ ਵੜੀ।
ਹੂੰ।
ਉਹ ਪ੍ਰਸ਼ਾਦ ਲੈ ਗਈ ਸੀ ਤੂੰ? ਹੂੰ।
ਹੂੰ।
ਉਹ ਕਿਹੜਾ ਦਿੱਤਾ ਸੀ ਬਾਬਿਆਂ ਨੇ? ਕਿਹੜੇ ਸੀ ਬਾਬੇ ਉੱਥੇ ਵਿੱਚ?
ਜਿਹੜੇ ਬਾਹਰਲੀ ਸਾਈਡ ਦਿੰਦੇ ਨੀਗੇ, ਜਿਹੜਾ ਆਪਣਾ ਪ੍ਰਸ਼ਾਦ ਸੀ ਉਹ ਰੱਖ ਲਿਆ, ਜਿਹੜਾ ਉਹਨਾਂ ਦਾ ਸੀ ਉਹ ਉਹਨਾਂ ਨੇ ਦੇਤਾ।
ਹੈਂ? ਹਾਂ। ਤੇ ਸੇਬ ਵੀ ਦਿੱਤਾ?
ਸੇਬ ਇੱਕ ਤੈਨੂੰ ਦਿੱਤਾ ਸੀ, ਇੱਕ ਮੈਨੂੰ ਦਿੱਤਾ।
ਹੈਂ?
ਸੇਬ ਤਾਂ ਇੱਕ ਤੈਨੂੰ ਦਿੱਤਾ, ਇੱਕ ਮੈਨੂੰ ਦਿੱਤਾ ਸੀ।
ਕਿਹਨਾਂ ਨੇ?
ਬਾਬਿਆਂ ਨੇ।
ਤੇ ਉਹਨਾਂ ਨੂੰ ਦੇ ਦੇਣਾ ਸੀ ਵਿੱਚ ਪ੍ਰਸ਼ਾਦ ਅੱਧਾ।
ਤੇ ਉਹਨਾਂ ਨੂੰ ਅੱਡ ਦਿੱਤਾ।
ਅੱਡ ਦਿੱਤਾ? ਤੇ ਉਹ ਤਾਂ ਮੈਂ ਕਿੱਥੇ ਸੀਗੀ?
ਤੂੰ ਅਰਦਾਸ ਹੁੰਦੀ ਸੀ ਉਦੋਂ, ਉਹਨਾਂ ਨੇ ਅਰਦਾਸ ਹੁੰਦੀ ਸੀ, ਉਹਨਾਂ ਨੇ ਮੈਨੂੰ ਫੜਾਤੇ ਸੀ।
ਹੈਂ? ਮੈਂ ਕੋਈ ਰੋਂਦੀ ਨੇ ਅਰਦਾਸ ਨਹੀਂ ਸੁਣੀ, ਕੋਈ ਕੁਛ ਨਹੀਂ ਕੀਤਾ। ਮੈਂ ਤਾਂ ਆਪਦਾ ਹੀ ਸੀਗਾ। ਮੈਨੂੰ ਤਾਂ ਉਹੀ ਨਹੀਂ ਪਤਾ ਲੱਗਾ ਵੀ ਕਿਹੜੇ ਬਾਬੇ ਤੇ ਕਿਹੜੇ ਦੂਜੇ।
ਬਸ ਉਦੋਂ ਉਹਨਾਂ ਨੇ
ਨੰਦ ਸਿੰਘ ਨੂੰ ਤਾਂ ਮੈਂ ਜਾਣਦੀ ਹਾਂ ਵੀ ਸਾਹਮਣੇ ਫੋਟੋ ਲੱਗੀ ਹੋਈ ਸੀ।
ਤੇ ਆਨੰਦ ਸਿੰਘ ਦੀ ਵੀ ਅਰਦਾਸ ਹੋਈ, ਆਨੰਦ ਸਿੰਘ ਦੀ ਬਾਬੇ ਦੀ ਅਰਦਾਸ ਹੋਈ।
ਹੈਂ? ਕੀ?